ਜੀ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਆਂ ਵੀ ਜਦੋਂ ਭੈਣਾ ਬੀਬੀਆਂ ਸਵੇਰੇ ਸਵੇਰ ਉੱਠਦੀਆਂ ਨੇ ਕੁਝ ਭੈਣਾ ਬੀਬੀਆਂ ਦੇ ਉੱਤੇ ਤਾਂ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੈ ਕਿ ਉਹ ਹਰ ਰੋਜ਼ ਨੇਮ ਦੇ ਨਾਲ ਕੰਮਕਦਮੀ ਲਈ ਉੱਠਦੀਆਂ ਨੇ ਉੱਠ ਕੇ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੀਆਂ ਨੇ ਫਿਰ ਇਸ਼ਨਾਨ ਕਰਕੇ ਕੁਰਬਾਨੀ ਦਾ ਪਾਠ ਕਰਨਾ ਜਾਂ ਜੋ ਵੀ ਉਹਨਾਂ ਦਾ ਨਿਤਨੇਮ ਆ ਕਿਸੇ ਵੀ ਧਰਮ ਦੇ ਵਿੱਚ ਆ ਤਾਂ ਪਹਿਲਾਂ ਉਹ ਆਪਣੀ ਭਜਨ ਜ਼ਿੰਦਗੀ ਕਰਦੀਆਂ ਨੇ ਪ੍ਰਮਾਤਮਾ ਦਾ ਨਾਮ ਜਪਦੀਆਂ ਨੇ ਫਿਰ ਉਸ ਤੋਂ ਬਾਅਦ ਹੀ ਉਹ ਆਪਣੀ ਰਸੋਈ ਦੇ ਵਿੱਚ ਜਾ ਕੇ ਚਾਹ ਪਾਣੀ ਨਾਸ਼ਤਾ ਤਿਆਰ ਕਰ ਦਿਨਾਂ ਨੇ ਪਰ ਕੁਝ ਭੈਣਾ ਮਰੀਦੀਆਂ ਜਿਨ੍ਹਾਂ ਦਾ ਅਜੇ ਤੱਕ ਅੰਮ੍ਰਿਤ ਵੇਲੇ ਦਾ ਨਾਮ ਨਹੀਂ ਆ ਜਾਂ ਕਿਸੇ ਦੀ ਕੋਈ ਹੋਰ ਵੀ ਮਜਬੂਰੀ ਹੋ ਸਕਦੀ ਹੈ ਵੀ ਜਿਸ ਤਰ੍ਹਾਂ ਰਾਤ ਨੂੰ ਲੇਟ ਸੁੱਤੇ ਜਾਂ ਰਾਤ ਨੂੰ ਚੰਗੀ ਤਰ੍ਹਾਂ ਨੀਂਦ ਨਹੀਂ ਆਈ ਕਿਸੇ ਵੀ ਕਾਰਨ ਕਰਕੇ ਉਹ ਸਵੇਰੇ ਜਲਦੀ ਨਹੀਂ ਉੱਠ ਪਾਉਂਦੀਆਂ ਜੇ ਉੱਠਦੀਆਂ ਵੀ ਆ ਤਾਂ ਪੂਰੇ ਟਾਈਮ ਤੇ ਹੀ ਉੱਠਦੀਆਂ ਨੇ ਕਿ ਵਿਦਿਆ ਅਨਸਾਰ ਜਲਦੀ ਦੇ ਨਾਲ ਉਹ ਆਪਣੀ ਰਸੋਈ ਦੇ ਵਿੱਚ ਜਾ ਕੇ ਪਾਣੀ ਨਾਸ਼ਤਾ ਤਿਆਰ ਕਰਨਾ ਸ਼ੁਰੂ ਕਰ ਦਿੰਦੀਆਂ ਨੇ ਇੱਕ ਪਾਸੇ ਜਿਵੇਂ ਚਾਹ ਰੱਖ ਲਈ ਫਿਰ ਨਾਲ ਆਪਣਾ ਮੂੰਹ ਹੱਥ ਧੋਹ ਹੁੰਦਾ ਇਸੇ ਤਰ੍ਹਾਂ ਹੀ ਉਹ ਜਲਦੀ ਦੇ ਵਿੱਚ ਕੰਮ ਕਰਨੇ ਸ਼ੁਰੂ ਕਰ ਦਿੰਦੀਆਂ ਨੇ ਤਾਂ ਭੈਣੋ ਉਹਨਾਂ ਪੈਣਾ ਬੀਬੀਆਂ ਦੇ ਅੱਗੇ ਤਾਂ ਖਾਸ ਕਰਕੇ ਮੇਲਦੀ ਆ ਕਿ ਦੇਖੋ ਪੂਰਾ ਦਿਨ ਆਪਾਂ ਆਪਣੇ ਘਰ ਦੇ ਕੰਮਕਾਰ ਹੀ ਕਰਨੇ ਹੁੰਦੇ ਆ ਸਵੇਰੇ ਸਵੇਰ ਦਾ ਜਿਹੜਾ ਸਮਾਂ ਹੈ ਨਾ ਉਹਦੇ ਵਿੱਚ ਇੰਨਾ ਕਾਲਾਪਣ ਚੰਗਾ ਨਹੀਂ ਆ ਇਹ ਤੋਂ ਚੰਗਾ ਵੀ ਆਪਾਂ ਔਖੇ ਸੌਖੇ ਹੋ ਕੇ 10-15 ਮਿੰਟ ਪਹਿਲਾਂ ਉੱਠ ਪਈਏ ਪਰ ਦਿਨ ਦੀ ਸ਼ੁਰੂਆਤ ਹਮੇਸ਼ਾ ਵਾਹਿਗੁਰੂ ਜੀ ਦੇ ਨਾਮ ਤੋਂ ਹੀ ਹੋਣੀ ਚਾਹੀਦੀ ਆ ਵਾਹਿਗੁਰੂ ਜੀ ਦੇ ਸ਼ੁਕਰਾਨੇ ਤੋਂ ਹੀ ਹੋਣੀ ਚਾਹੀਦੀ ਆ ਸਵੇਰੇ-ਸਵੇਰੇ ਸਾਡੇ ਮਨ ਦੇ ਵਿੱਚ ਕਾਲਾਪਣ ਨਹੀਂ ਹੋਣਾ ਚਾਹੀਦਾ ਕਿਉਂਕਿ ਜੇ ਸਵੇਰੇ-ਸਵੇਰੇ ਹੀ ਅਸੀਂ ਤਾਂ ਕਾਲੇ ਪੈ ਗਏ ਹਫੜਾ ਦਫੜੀ ਦੇ ਵਿੱਚ ਉੱਠੇ ਆ ਉਦਾਂ ਹੀ ਚਾਹ ਪਾਣੀ ਨਾਸ਼ਤਾ ਤਿਆਰ ਕੀਤਾ ਤੇ ਫਿਰ ਪੂਰਾ ਦਿਨ ਵੀ ਇਦਾਂ ਭਜੋ ਭਜਾਈ ਚ ਹੀ ਨਿਕਲ ਜਾਂਦਾ ਹੈ ਇਸ ਕਰਕੇ ਪਹਿਲਾਂ ਆਰਾਮ ਦੇ ਨਾਲ ਉੱਠੋ ਉੱਠ ਕੇ ਕੋਈ 5-10 ਮਿੰਟ ਵਾਹਿਗੁਰੂ ਜੀ ਦਾ ਨਾਮ ਜਪ ਲਓ ਫਿਰ ਤੁਸੀਂ ਜੇ ਤਾਂ ਇਸ਼ਨਾਨ ਕਰ ਸਕਦੇ ਹੋ ਕਰੋ ਜਿਹੜੀਆਂ ਨਹੀਂ ਪੈਣਾ ਬੀਬੀਆਂ ਇਸ਼ਨਾਨ ਨਹੀਂ ਕਰਦੀਆਂ ਉਹ ਚੰਗੀ ਤਰ੍ਹਾਂ ਆਪਣਾ ਹੱਥ ਪੈਰ ਮੂੰਹ ਧੋ ਕੇ ਫਿਰ ਆਪਣੀ ਰਸੋਈ ਦੇ ਵਿੱਚ ਜਾਓ ਰਸੋਈ ਦੇ ਵਿੱਚ ਜਾ ਕੇ ਸਭ ਤੋਂ ਪਹਿਲਾ ਸ਼ਬਦ ਵਾਹਿਗੁਰੂ ਜੀ ਦਾ ਸ਼ੁਕਰਾਨਾ ਹੀ ਕਰਨਾ ਹੈ ਇਹ ਉਹਨਾਂ ਪੈਣਾ ਬੀਬੀਆਂ ਨੇ ਵੀ ਕਰਨਾ ਹੈ ਜੋ ਜਿਨ੍ਹਾਂ ਦਾ ਨਿਤ ਦਾ ਨੇਮ ਪੱਕਾ ਹੈ ਜੋ ਅਮਰਤ ਵੇਲੇ ਦੇ ਵਿੱਚ ਉੱਠਦੀਆਂ ਨੇ ਉਹ ਵੀ ਆਪਣੀ ਰਸੋਈ ਦੇ ਵਿੱਚ ਪਹਿਲਾ ਕਦਮ ਰੱਖਦਿਆਂ ਸਾਰ ਪਹਿਲਾਂ ਪਰਮਪੀਤਾ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਕਿ ਤੂੰ ਦਾਤਾ ਦਾ ਦਾਤ ਤੇਰਾ ਦਿੱਤਾ ਖਾਣਾ ਵਾਹਿਗੁਰੂ ਜੀ ਨੂੰ ਜਿਵੇਂ ਵੀ ਜਿਹੜੇ ਨਿਸ਼ਬਦਾਂ ਦੇ ਵਿੱਚ ਤੁਸੀਂ ਸ਼ੁਕਰਾਨਾ ਭੇਜ ਸਕਦੇ ਹੋ ਸ਼ੁਕਰਾਨਾ ਭੇਜ ਜੋ ਵੀ ਸਤਿਗੁਰ ਸੱਚੇ ਸੋਸ਼ਾ ਜੀ ਦਾ ਬਹੁਤ ਬਹੁਤ ਧੰਨਵਾਦ ਤੁਸੀਂ ਸਾਨੂੰ ਦੋ ਵਕਤ ਦੀ ਰੋਟੀ ਦਿੱਤੀ ਆ ਸਤਿਗੁਰ ਸੱਚੇ ਪਾਤਸ਼ਾਹ ਜੀ ਤੁਹਾਡੀ ਕਿਰਪਾ ਦੇ ਨਾਲ ਹੀ ਸਾਨੂੰ ਇਹ ਖਾਣ ਪੀਣ ਨੂੰ ਮਿਲ ਰਿਹਾ ਹੈ ਤੁਹਾਡੀ ਕਿਰਪਾ ਦੇ ਨਾਲ ਹੀ ਅਸੀਂ ਖਾਦਾ ਪੀਤਾ ਪਚਾ ਰਹੇ ਆ ਭਾਵ ਕਿ ਜਿਵੇਂ ਤੁਸੀਂ ਜਿਹੜੇ ਵੀ ਸ਼ਬਦਾਂ ਦੇ ਵਿੱਚ ਸ਼ੁਕਰਾਨਾ ਕਰ ਸਕਦੇ ਹੋ ਸ਼ੁਕਰਾਨਾ ਕਰੋ ਤੇ ਫਿਰ ਜਦੋਂ ਚਾਹ ਪਾਣੀ ਨਾਸ਼ਤਾ ਤਿਆਰ ਕਰਨਾ ਹੈ ਉਦੋਂ ਵੀ ਨਾਲ-ਨਾਲ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਜਾਓ ਵਾਹਿਗੁਰੂ ਦਾ ਜਾਪ ਕਰਦੇ ਜਾਓ ਜਾਂ ਮੂਲ ਮੰਤਰ ਜੀ ਦਾ ਜਾਪ ਕਰ ਲਓ ਜਿਨ੍ਹਾਂ ਭੈਣਾ ਭੀਬੀਆਂ ਨੂੰ ਕੁਰਬਾਨੀ ਕੰਠਿਆ ਉਹ ਗਰਬਾਣੀ ਦਾ ਪਾਠ ਵੀ ਆਪਣੀ ਰਸੋਈ ਦੇ ਵਿੱਚ ਖੜਕੇ ਕਰ ਸਕਦੀਆਂ ਨੇ ਪਰ ਸਵੇਰੇ ਸਵੇਰ ਦਾ ਜੋ ਵੀ ਪਹਿਲਾ ਚਾਹ ਪਾਣੀ ਨਾਸ਼ਤਾ ਤੁਸੀਂ ਤਿਆਰ ਕਰਨਾ ਹੈ ਜੋ ਵੀ ਚੀਜ਼ ਕਰਦੇ ਹਨ ਤੁਸੀਂ ਖਵਾਉਂਦੇ ਪਿਉਂਦੇ ਹੋ ਉਹ ਪ੍ਰਮਾਤਮਾ ਦਾ ਨਾਮ ਜਪਦੇ ਹੋਏ ਬਣਾਓ ਇਹਦੇ ਵਿੱਚ ਤੁਹਾਡਾ ਵੀ ਭਲਾ ਹੋਣਾ ਹੈ ਤੇ ਬਾਕੀ ਸਾਰੇ ਘਰ ਦੇ ਜੀਵਾਂ ਦਾ ਵੀ ਭਲਾ ਹੋਵੇਗਾ ਜਿਨ੍ਹਾਂ ਨੇ ਉਹ ਭੋਜਨ ਪ੍ਰਸ਼ਾਦਾ ਸ਼ਕਨ ਆਏ ਤੁਹਾਡਾ ਭਲਾ ਇੰਜ ਹੋਣਾ ਵੀ ਸਵੇਰੇ ਸਵੇਰ ਦਾ ਜਿਹੜਾ ਵੇਲਾ ਹੈ ਤੁਸੀਂ ਪਰਮਪਿਤਾ ਪਰਮਾਤਮਾ ਜੀ ਦੀ ਭਜਨ ਬੰਦਗੀ ਦੇ ਵਿੱਚ ਲਾ ਦਿੱਤਾ। ਨਾਲੇ ਤੁਸੀਂ ਆਪਣੇ ਘਰ ਦਾ ਕੰਮ ਵੀ ਕਰ ਲਿਆ, ਨਾਲ ਨਾਲ ਭਜਨ ਬੰਦਗੀ ਵੀ ਕਰ ਲਈ। ਅਤੇ ਤੁਹਾਡੀ ਕੀਤੀ ہوئی ਭਜਨ ਬੰਦਗੀ ਦਾ ਅਸਰ ਤੁਹਾਡੀ ਬਣਾਈ ਹੋਈ ਹਰ ਉਸ ਚੀਜ਼ ਦੇ ਵਿੱਚ ਜਾਵੇਗਾ। ਭਾਵੇਂ ਤੁਸੀਂ ਚਾਹ ਬਣਾ ਰਹੇ ਹੋ, ਕਿਸੇ ਲਈ ਦੁੱਧ ਗਰਮ ਕਰ ਰਹੇ ਹੋ, ਭਾਵੇਂ ਤੁਸੀਂ ਕਿਸੇ ਨੂੰ ਪਾਣੀ ਗਰਮ ਕਰਕੇ ਦੇਣਾ ਹੈ ਪੀਣ ਨੂੰ, ਭਾਵੇਂ ਤੁਸੀਂ ਕਿਸੇ ਦੇ ਲਈ ਭੋਜਨ ਬਣਾ ਰਹੇ ਹੋ, ਜੋ ਚੀਜ਼ ਵੀ ਬਣਾਉਗੇ ਨਾ ਤੁਹਾਡਾ ਜਪਿਆ ਹੋਇਆ ਉਹ ਭੋਜਨ ਪ੍ਰਸ਼ਾਦ ਦੇ ਵਿੱਚ ਵੀ ਰਲ ਜਾਣਾ ਹੈ ਕਿਉਂਕਿ ਸੰਗਤ ਜੀ ਸਿਆਣੇ ਕਹਿੰਦੇ ਜਿਹਾ ਅੰਨ ਤੇ ਹਾ ਮਨ ਜਿਵੇਂ ਭੋਜਨ ਪ੍ਰਸ਼ਾਦਾ ਸਾਡੀ ਜਿਸਮਾਨੀ ਲੋੜ ਆ ਤੇ ਪਰਮਕੀਦਾ ਪਰਮਾਤਮਾ ਜੀ ਦਾ ਨਾਮ ਸਾਡੀ ਰੂਹਾਨੀ ਖਰਾਕ ਆ ਤੇ ਜਦੋਂ ਇਹ ਦੋਵੇਂ ਖਰਾਕਾਂ ਮਿਲ ਜਾਣਗੀਆਂ ਫਿਰ ਜਿਸ ਵੀ ਜੀ ਦੇ ਅੰਦਰ ਇਹ ਖਰਾਕ ਜਾਵੇਗੀ ਨਾ ਉਸ ਜੀ ਦੇ ਅੰਦਰੋਂ ਬਾਹਰੋਂ ਪਤਾ ਨਹੀਂ ਕਿੰਨੇ ਦੁੱਖ ਰੋਗ ਕੱਟੇ ਜਾਣੇ ਆ ਇਹ ਆਪਾਂ ਸੋਚ ਵੀ ਨਹੀਂ ਸਕਦੇ ਤੇ ਜਿੰਨੇ ਇਹ ਭਲਾ ਕੰਮ ਕੀਤਾ ਜਿਹਦੇ ਕਰਕੇ ਕਿਸੇ ਦਾ ਭਲਾ ਹੋ ਰਿਹਾ ਏ ਉਹਦੇ ਉੱਤੇ ਵੀ ਵਾਹਿਗੁਰੂ ਜੀ ਦੀ ਬੜੀ ਕਿਰਪਾ ਹੋਣੀ ਆ ਸੋ ਇਹ ਕੰਮ ਤਾਂ ਜ਼ਰੂਰ ਕਰਨਾ ਹੈ ਕੁਝ ਪਣਾ ਬੀਬੀਆਂ ਨਾਲ ਜਦੋਂ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਨੇ ਉਹ ਆਪੋ ਆਪਣੇ ਹਿਸਾਬ ਦੇ ਨਾਲ ਉਹਨਾਂ ਹਰ ਘਰ ਦਾ ਕੋਈ ਨਾ ਕੋਈ ਆਪਦਾ ਹੀ ਰਿਵਾਜ ਹੁੰਦਾ ਏ ਜਾਂ ਕੋਈ ਨੀਮ ਕਹਿ ਲੋ ਬੀਜੇ ਮੇਂ ਕੁਝ ਭੈਣਾ ਬੀਬੀਆਂ ਰੋਟੀ ਬਣਾਉਣ ਲੱਗਦੀਆਂ ਨੇ ਪਹਿਲਾਂ ਤਵੇ ਦੇ ਉੱਤੇ ਨਮਕ ਪਾ ਦਿੰਦੇ ਕਰਮੇ ਉਹਨਾਂ ਨੂੰ ਲੱਗਦਾ ਵੀ ਇੰਜ ਸਾਡੇ ਘਰ ਦੇ ਵਿੱਚ ਬਰਕਤ ਆਵੇਗੀ ਕੁਝ ਭੈਣਾ ਬੀਬੀਆਂ ਭੋਜਨ ਪ੍ਰਸ਼ਾਦਾ ਬਣਾਉਣ ਲੱਗੀਆਂ ਜੋ ਤਵੇ ਦੇ ਉੱਤੇ ਪਹਿਲੀ ਰੋਟੀ ਪਾਉਂਦੀਆਂ ਨੇ ਉਹ ਰੋਟੀ ਨੂੰ ਕੱਢ ਕੇ ਸਾਈਡ ਤੇ ਰੱਖ ਦਿੰਦੀਆਂ ਨੇ ਤੇ ਉਹ ਰੋਟੀ ਕਿਸੇ ਜਾਨਵਰ ਕਿਸੇ ਪੰਛੀ ਨੂੰ ਪਾਉਂਦੀਆਂ ਨੇ ਉਹ ਵੀ ਕਹਿੰਦੀਆਂ ਵੀ ਇਦਾਂ ਸਾਡੇ ਘਰ ਦੇ ਵਿੱਚ ਬਰਕਤ ਆਵੇਗੀ ਸਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਰਹੇਗੀ ਵੀ ਬਜ਼ੁਰਗਾਂ ਨੇ ਦੱਸਿਆ ਹੈ ਅਸੀਂ ਇਦਾਂ ਤਾਂ ਕਰਦੇ ਆ ਚਲੋ ਇਹ ਤਾਂ ਚੰਗਾ ਕੰਮ ਆ ਨੇਕ ਕੰਮ ਆ ਕਿ ਆਪਾਂ ਉਹ ਰੋਟੀ ਕੱਢੀ ਆ ਉਹ ਕਿਸੇ ਪਸ਼ੂ ਦੇ ਕਿਸੇ ਪੰਛੀ ਦੇ ਮੂੰਹ ਦੇ ਵਿੱਚ ਜਾਵੇਗੀ ਤਾਂ ਬੇਜਾਨਿਆਂ ਨੂੰ ਕੁਝ ਖਾਣ ਪੀਣ ਨੂੰ ਦੇਣਾ ਭਲੇ ਦਾ ਕੰਮ ਆ ਇਹ ਕਰਨਾ ਤੋਂ ਆਪਾਂ ਰੁਕਣਾ ਨਹੀਂ ਆ ਤੁਸੀਂ ਕਰੋ ਜੋ ਕਰਦੇ ਹੋ ਕਰੋ ਪਰ ਨਾਲ-ਨਾਲ ਇਹ ਵੀ ਜ਼ਰੂਰ ਕਰੋ ਕਿ ਪ੍ਰਮਾਤਮਾ ਦਾ ਨਾਮ ਜਪਦੇ ਹੋਏ ਆਪਣੇ ਘਰ ਦੇ ਵਿੱਚ ਭੋਜਨ ਪ੍ਰਸ਼ਾਦਾ ਤਿਆਰ ਕਰੋ ਫਿਰ ਤੁਸੀਂ ਇਹਦਾ ਰਿਜ਼ਲਟ ਦੇਖਿਓ ਜੇ ਤੁਹਾਨੂੰ ਕਿੰਨੀ ਸ਼ੇਤੀ ਮਿਲੇਗਾ ਅਤੇ ਜੋ ਭੈਣਾ ਬੀਬੀਆਂ ਆਪਣੇ ਤਵੇ ਦੇ ਉੱਤੇ ਪਾਈ ਹੋਈ ਪਹਿਲੀ ਰੋਟੀ ਗੜਦੀਆਂ ਨੇ ਉਹ ਭੈਣਾ ਬੀਬੀਆਂ ਇਹ ਵੀ ਧਿਆਨ ਦਿਆ ਕਰੋ ਵੀ ਜਿਹੜੀ ਰੋਟੀ ਤੁਸੀਂ ਪੰਛੀਆਂ ਦੇ ਲਈ ਜਾਂ ਜਾਨਵਰਾਂ ਦੇ ਲਈ ਕੱਢੀ ਆ ਸਿਰਫ ਛੱਤ ਦੇ ਉੱਤੇ ਛੁੱਟ ਦਿੱਤੀ ਜਾਂ ਗਲੀ ਦੇ ਵਿੱਚ ਛੁੱਟ ਦਿੱਤੀ ਇਹੀ ਕਾਫੀ ਨਹੀਂ ਆ ਇਹ ਵੀ ਦੇਖੋ ਵੀ ਜਿਹੜੀ ਰੋਟੀ ਤੁਸੀਂ ਉਹਨਾਂ ਜਾਨਵਰਾਂ ਵਾਸਤੇ ਕੱਢੀ ਆ ਉਹਨਾਂ ਨੇ ਖਾਧੀ ਵੀ ਆ ਜਾਂ ਤਾਂ ਕੋਲ ਖੜ ਕੇ ਖਵਾ ਕੇ ਖਾਓ ਪਰ ਇਹ ਨਾ ਹੋਵੇ ਕਿ ਅੰਨ ਪੈਰਾਂ ਦੇ ਵਿੱਚ ਰੋਲਦਾ ਰਹੇ ਇਹਦਾ ਖਾਸ ਧਿਆਨ ਰੱਖਿਆ ਕਰੋ ਜੇ ਤੁਹਾਡੇ ਆਸ-ਪਾਸ ਕੋਈ ਵੀ ਪੰਛੀ ਪਰਿੰਦਾ ਨਹੀਂ ਆ ਜਾਂ ਕੋਈ ਵੀ ਜਾਨਵਰ ਨਹੀਂ ਆ ਪਰ ਤੁਸੀਂ ਹਰ ਰੋਜ਼ ਰੋਟੀ ਕੱਢ ਦਿੰਦੇ ਹੋ ਉਹਨਾਂ ਦੇ ਨਾਮ ਦੀ ਰੋਟੀ ਛੱਪ ਤੇ ਸੁੱਟ ਦਿੰਦੇ ਹੋ ਜਾਂ ਗਲੀ ਦੇ ਵਿੱਚ ਇੱਕ ਸਾਈਡ ਤੇ ਰੱਖ ਦਿੰਦੇ ਹੋ ਪਰ ਉਹ ਖਾਣੇ ਹੀ ਰਹੇ ਤਾਂ ਫਿਰ ਕੀ ਫਾਇਦਾ ਹੋਣਾ ਤਾਂ ਫਿਰ ਤੁਸੀਂ ਇੰਜ ਕਰ ਸਕਦੇ ਹੋ ਵੀ ਜਿੰਨੇ ਲਾ ਕੇ ਤੁਸੀਂ ਅੰਨ ਦਾ ਦਸਬੰਧ ਕੱਢਦੇ ਹੋ ਇੱਕ ਰੋਟੀ ਦਾ ਕੱਢਦੇ ਹੋ ਨਾ ਉਹਨਾਂ ਦਾ ਆਟਾ ਸਾਈਡ ਤੇ ਕੱਢ ਕੇ ਰੱਖ ਦਿਆ ਕਰੋ ਫਿਰ ਜਦੋਂ ਉਹ ਆਟਾ ਤੁਹਾਨੂੰ ਲੱਗੇ ਕਿ ਕੋਈ ਚਾਰ ਪ੍ਰਸ਼ਾਦਿਆਂ ਜੋਗਾ ਹੋ ਗਿਆ ਹੈ ਕੌਲੀ ਆਟੇ ਦੀ ਹੁੰਗੀ ਆ ਉਹ ਕੌਲੀ ਆਟੇ ਦੀ ਆਪਾਂ ਗੁਰੂ ਘਰੇ ਲਿਜਾ ਸਕਦੇ ਹਾਂ ਗੁਰੂ ਕੇ ਬਣ ਰਹੇ ਲੰਗਰਾਂ ਦੇ ਵਿੱਚ ਪਾ ਸਕਦੇ ਹਾਂ ਕਿਸੇ ਵੀ ਧਰਮਕ ਸਥਾਨ ਤੇ ਦੇ ਸਕਦੇ ਹੋ ਜਾਂ ਤੁਹਾਡੇ ਆਸ-ਪਾਸ ਕੋਈ ਗਰੀਬ ਆ ਉਹਨੂੰ ਉਹ ਭੋਜਨ ਪ੍ਰਸ਼ਾਦਾ ਬਣਾ ਕੇ ਦੇ ਸਕਦੇ ਹੋ ਇਹ ਵੀ ਤਰੀਕਾ ਠੀਕ ਹੈਗਾ ਹੈ ਬਾਕੀ ਤੁਸੀਂ ਕਰਨੀ ਆਪਣੀ ਮਰਜ਼ੀ ਹੈ ਆਪਣੇ ਵੱਲੋਂ ਇੱਕ ਸੁਨਾ ਹੈ ਪਰ ਨਾਲ ਨਾਲ ਵਾਹਿਗੁਰੂ ਜੀ ਦਾ ਨਾਮ ਜ਼ਰੂਰ ਜਪਿਆ ਕਰੋ ਹਰ ਰੋਜ਼ ਰੋਟੀ ਬਣਾਉਣ ਵੇਲੇ ਵਾਹਿਗੁਰੂ ਜੀ ਦਾ ਨਾਮ ਜਪਦੇ ਹੋਏ ਜਾਂ ਤੁਸੀਂ ਜਿਸ ਵੀ ਨਾਮ ਦੇ ਨਾਲ ਪ੍ਰਮਾਤਮਾ ਨੂੰ ਯਾਦ ਕਰਦੇ ਹੋ ਨਾ ਉਹਨਾਂ ਦਾ ਨਾਮ ਜਪਦੇ ਹੋਏ ਤੁਸੀਂ ਆਪਣਾ ਭੋਜਨ ਪ੍ਰਸ਼ਾਦਾ ਬਣਾ ਕੇ ਦੇਖੋ ਤੁਹਾਨੂੰ ਇਹਦੇ ਬਹੁਤ ਚੰਗੇ ਰਿਜ਼ਲਟ ਮਿਲਣੇ ਆ ਇਸੇ ਤਰ੍ਹਾਂ ਫਿਰ ਜਦੋਂ ਆਪਾਂ ਆਪਣੇ ਘਰ ਦੇ ਬਾਕੀ ਕੰਮ ਕਰਦੇ ਆ ਚਾਹ ਜੋ ਫੇਰਦੇ ਹੋ ਪੋਚੇ ਲਾਉਂਦੇ ਹੋ ਕੱਪੜੇ ਧੁੰਦੇ ਹੋ ਮਤਲਬ ਸਾਰੇ ਕੰਮਾਂ ਜੋ ਵੀ ਆਪਣੇ ਕਰਦੇ ਹੁੰਦੇ ਆ ਉਹ ਕੰਮਾਂ ਨੂੰ ਆਪਾਂ ਕਰਦੇ ਹੋਏ ਨਾਲ-ਨਾਲ ਵਾਹਿਗੁਰੂ ਜੀ ਦਾ ਨਾਮ ਜਪ ਸਕਦੇ ਆ ਵਾਹਿਗੁਰੂ ਜੀ ਨੇ ਸਾਨੂੰ ਖੁਦ ਸਵਾਸ ਸਵਾਸ ਸਿਮਰਨ ਕਰਨ ਨੂੰ ਕਿਹਾ ਏ ਕਿ ਹਰ ਵੇਲੇ ਸਾਡੇ ਹਰ ਸਾਹ ਦੇ ਨਾਲ ਵਾਹਿਗੁਰੂ ਜੀ ਦਾ ਨਾਮ ਚੱਲਣਾ ਚਾਹੀਦਾ ਹੈ ਤਾਂ ਫਿਰ ਕੰਮਤੋਂ ਦੇ ਕਰਦੇ ਆ ਹੋਇਆ ਤੁਸੀਂ ਵਾਹਿਗੁਰੂ ਜੀ ਦਾ ਜਾਪ ਵੀ ਕਰ ਸਕਦੇ ਹੋ ਮੂਲ ਮੰਤਰ ਜੀ ਦਾ ਜਾਪ ਵੀ ਕਰ ਸਕਦੇ ਹੋ ਮੈਂ ਪਹਿਲਾਂ ਵੀ ਕਈ ਵਾਰ ਵੀਡੀਓ ਦੇ ਵਿੱਚ ਇਸੇ ਗੱਲ ਦਾ ਜ਼ਿਕਰ ਕੀਤਾ ਕਿ ਜਦੋਂ ਭੈਣਾ ਪੀਂਦੀਆਂ ਝਾੜੂ ਫੁੱਕਰ ਲੰਘਦੀਆਂ ਨੇ ਜਾਂ ਘਰ ਵਿੱਚ ਪੂੰਚੇ ਨਾਉਂਦੀਆਂ ਨੇ ਤਾਂ ਜੇਕਰ ਉਸ ਵੇਲੇ ਆਪਾਂ ਵਾਹਿਗੁਰੂ ਜੀ ਦਾ ਜਾਪ ਜਾਂ ਮੂਲ ਮੰਤਰ ਜੀ ਦਾ ਜਾਪ ਜਾਂ ਜੋ ਵੀ ਗੁਰਬਾਣੀ ਦਾ ਪਾਠ ਕਰਦੇ ਹੋਏ ਆਪਾਂ ਇਹ ਕੰਮ ਕਰੀਏ ਤਾਂ ਝਾੜੂ ਫੁੱਕਰ ਕਰਦੇ ਹੋਏ ਆਪਾਂ ਕਰਦੇ ਹਰ ਕੋਨੇ ਦੇ ਵਿੱਚ ਜਾਂਦੇ ਆ ਤਾਂ ਤੁਸੀਂ ਇਹ ਹਿਸਾਬ ਲਾ ਲਓ ਹਰ ਕੋਨੇ ਦੇ ਵਿੱਚ ਅਸੀਂ ਵਾਹਿਗੁਰੂ ਵਾਹਿਗੁਰੂ ਜਪਾਂਗੇ ਤਾਂ ਸਾਡੇ ਪੂਰੇ ਘਰ ਦੀ ਵਾਈਬ੍ਰੇਸ਼ਨ ਹੀ ਚੇਂਜ ਹੋ ਜਾਣੀ ਆ ਜਿਵੇਂ ਕਈ ਭੈਣਾਂ ਬੇਬੀਆਂ ਆਪਣੇ ਘਰ ਦੇ ਵਿੱਚ ਉਹ ਜੋ ਜਲਦਾਸ਼ਕਾ ਦਿੰਦੀਆਂ ਨੇ ਉਸੇ ਤਰ੍ਹਾਂ ਜਦੋਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਹੋਏ ਨੂਲ ਬੰਦਰ ਜੀ ਦਾ ਜਾਪ ਕਰਦੇ ਹੋਏ ਘਰ ਦੇ ਵਿੱਚ ਕੰਮ ਕਰਾਂਗੇ ਤਾਂ ਨਾਮ ਦਾ ਸ਼ਰਟਾ ਦਿੱਤਾ ਜਾਵੇਗਾ ਤਾਂ ਘਰ ਤਾਂ ਆਪੇ ਹੀ ਫਿਰ ਪਵਿੱਤਰ ਹੋਣਾ ਹੈ ਕਰਦੀ ਜੋ ਵੀ ਨੈਗੇਟਿਵਿਟੀ ਆ ਜੋ ਵੀ ਤੁਹਾਡੇ ਮਨ ਵਿੱਚ ਕੋਈ ਸ਼ੱਕ ਵਹਿ ਰਿਹਾ ਮੈਂ ਆ ਕਿ ਸਾਡੇ ਘਰ ਦੇ ਵਿੱਚ ਕੋਈ ਮਾੜੀ ਸ਼ਕਤੀ ਦਾ ਪ੍ਰਭਾਵ ਹੈ ਹੋਰ ਆਪਣੇ ਆਪ ਹੀ ਖਤਮ ਹੋ ਜਾਣਗੇ ਮੇਰੀਆਂ ਭੈਣਾ ਇਹ ਕੰਮ ਜਰੂਰ ਕਰਿਆ ਕਰੋ ਇਹ ਕੰਮ ਕਰਕੇ ਤੁਹਾਡੇ ਆਪਣੇ ਮਨ ਨੂੰ ਵੀ ਸ਼ਾਂਤੀ ਮਿਲਣੀ ਆ ਤੇ ਤੁਹਾਨੂੰ ਫਾਇਦੇ ਵੀ ਬਹੁਤ ਮਿਲਣਗੇ ਇਹ ਫਾਇਦੇ ਤੁਹਾਨੂੰ ਆਪਣੇ ਆਪ ਦੇ ਸਨੇਹ ਹੋ ਜਾਣੇ ਆ ਬਾਕੀ ਜਿਹੜਾ ਤੁਹਾਡਾ ਮਨ ਸ਼ਾਂਤ ਰਹਿਣਾ ਉਹਦੀ ਤਾਂ ਗੱਲ ਹੀ ਛੱਡ ਦੋ ਸਾਡੇ ਆਪਣੇ ਆਪ ਦਾ ਬੜਾ ਸੁਧਾਰ ਹੁੰਦਾ ਹੈ ਤੇ ਪਹਿਲਾਂ ਸਾਨੂੰ ਆਪਣੇ ਆਪ ਦਾ ਹੀ ਸੁਧਾਰ ਕਰਨਾ ਚਾਹੀਦਾ ਹੈ ਆਪਾਂ ਤਾਂ ਹੀ ਅੱਗੇ ਕਿਸੇ ਨੂੰ ਕੋਈ ਗੱਲ ਸਮਝਾ ਸਕਦੇ ਆ ਪਹਿਲਾਂ ਅਸੀਂ ਉਹ ਗੱਲ ਆਪਣੇ ਆਪ ਤੇ ਲਾਗੂ ਕਰੀਏ ਪਹਿਲਾਂ ਅਸੀਂ ਵਾਹਿਗੁਰੂ ਜੀ ਦਾ ਨਾਮ ਜਪ-ਜਪ ਕੇ ਆਪ ਦੇ ਮਨ ਨੂੰ ਸ਼ਾਂਤ ਕਰੀਏ ਸਾਡਾ ਮਨ ਸ਼ਾਂਤ ਹੋ ਗਿਆ ਤਾਂ ਸਾਡੇ ਨਾਲ ਪਤਾ ਨਹੀਂ ਕਿੰਨਿਆਂ ਦਾ ਭਲਾ ਹੋ ਜਾਣਾ ਹੈ ਕਿਉਂਕਿ ਘਰ ਦੇ ਵਿੱਚ ਇੱਕ ਜੀ ਹੀ ਸਹਿਨਸ਼ੀਲਤਾ ਵਾਲਾ ਹੋਵੇ ਨਾ ਤਾਂ ਘਰ ਦੇ ਵਿੱਚ ਲੜਾਈਆਂ ਝਗੜੇ ਹੋਣੇ ਬੰਦ ਹੋ ਜਾਂਦੇ ਆ ਸਹਿਨਸ਼ੀਲਤਾ ਬਹੁਤ ਵੱਡਾ ਗੁਣ ਹੈ ਨਿਮਰਤਾ ਬਹੁਤ ਵੱਡਾ ਗੁਣ ਹੈ ਹਰੇਕ ਦੇ ਵਿੱਚ ਨਹੀਂ ਹੁੰਦਾ ਜਿਹੜਾ ਗੁੱਸਾ ਕਰ ਰਿਹਾ ਇਹਨੂੰ ਆਪਣਾ ਨੁਕਸਾਨ ਕਰ ਰਿਹਾ ਹੈ ਘਰ ਦੇ ਵਿੱਚ ਕੋਈ ਨਾ ਕੋਈ ਜੀ ਐਸਾ ਜ਼ਰੂਰ ਹੁੰਦਾ ਹੈ ਜਿਹਨੂੰ ਬਹੁਤ ਛੇਤੀ ਗੁੱਸਾ ਆ ਜਾਂਦਾ ਹੈ ਉਹ ਬੜੀ ਛੇਤੀ ਕਾਲਾ ਪੈ ਜਾਂਦਾ ਹੈ ਤਾਂ ਘਰ ਦੇ ਵਿੱਚ ਨਾ ਇੱਕ ਦੂਸਰੇ ਦੇ ਨਾਲ ਇੰਦਾ ਜਿੱਦ ਖੜੀ ਨਹੀਂ ਰੱਖਣੀ ਚਾਹੀਦੀ ਜੇ ਇੱਕ ਨੇ ਗੁੱਸਾ ਕਰ ਲਿਆ ਇਹ ਦੂਜਾ ਜਣਾ ਸ਼ਾਂਤ ਹੋ ਜਾਵੇ ਜੇ ਪਤਨੀ ਨੂੰ ਗੁੱਸਾ ਆ ਗਿਆ ਤਾਂ ਪਤੀ ਉਸ ਵੇਲੇ ਥੋੜਾ ਸ਼ਾਂਤ ਰਹੇ ਜੇ ਪਤੀ ਨੂੰ ਗੁੱਸਾ ਆ ਗਿਆ ਕਿਸੇ ਕਰ ਨੂੰ ਤਾਂ ਥੋੜਾ ਜਿਹਾ ਪਤਨੀ ਸ਼ਾਂਤ ਰਹੇ ਤਾਂ ਘਰ ਦੇ ਵਿੱਚੋਂ ਲੜਾਈ ਝਗੜੇ ਖਤਮ ਹੋ ਸਕਦੇ ਆ ਪਰ ਜੇ ਦੋਵੇਂ ਹੀ ਇੱਕੋ ਸਿਰੇ ਹੀ ਵਗ ਜਾਣ ਦੋਵੇਂ ਹੀ ਇੱਟ ਦਾ ਜਵਾਬ ਪੱਥਰ ਦੇ ਨਾਲ ਦੇਣਾ ਸ਼ੁਰੂ ਕਰ ਦੇਣਾ ਵੀ ਇਹਨੇ ਮੈਨੂੰ ਇੱਕ ਗੱਲ ਕਹੀ ਆ ਤਾਂ ਹੁਣ ਮੈਂ ਇਹਦੇ ਬਦਲੇ ਨੂੰ ਚਾਰ ਸਨਾ ਕੇ ਹੀ ਸਾਹ ਲੈਣਾ ਹੈ ਤਾਂ ਫਿਰ ਤਾਂ ਉਹ ਘਰ ਦੇ ਵਿੱਚ ਜਿਵੇਂ ਸਮਝ ਲਓ ਕਿ ਹਰ ਵੇਲੇ ਹੀ ਜਪ ਜੋਤ ਦਾ ਮਾਹੌਲ ਬਣਿਆ ਹੀ ਰਹੇਗਾ ਨਾ ਉੱਥੇ ਸੁੱਖ ਸ਼ਾਂਤੀ ਕਿੱਥੋਂ ਹੋਣਾ ਹੈ ਸੋ ਆਪਣੇ ਘਰ ਦੇ ਮਾਹੌਲ ਨੂੰ ਕਿਸ ਤਰ੍ਹਾਂ ਦਾ ਰੱਖਣਾ ਹੈ ਇਹ ਆਪਣੇ ਸਿਰ ਤੇ ਆ ਤੇ ਆਪਾਂ ਆਪਣੇ ਘਰ ਪਰਿਵਾਰ ਨੂੰ ਸਵਰਗ ਤਾਂ ਹੀ ਬਣਾ ਸਕਦੇ ਹਾਂ ਆਪਣੇ ਘਰ ਦੇ ਵਿੱਚ ਸੁੱਖ ਸ਼ਾਂਤੀ ਤਾਂ ਰੱਖ ਸਕਦੇ ਹਾਂ ਜੇ ਸਾਡੇ ਮਨ ਦੇ ਵਿੱਚ ਸੁੱਖ ਸ਼ਾਂਤੀ ਹੋਵੇਗੀ ਬਾਹਰ ਦੇ ਕਲੇਸ਼ ਨੂੰਸੀਂ ਤਾਂ ਮਿਟਾ ਸਕਦੇ ਹਾਂ ਜੇ ਸਾਡੇ ਅੰਦਰ ਦੇ ਕਲੇਸ਼ ਖਤਮ ਹੋਣਗੇ ਤਾਂ ਇਹ ਅੰਦਰ ਦੇ ਕਲੇਸ਼ ਪਰਮ ਪਿਤਾ ਪਰਮਾਤਮਾ ਜੀ ਦੇ ਨਾਮ ਨੇ ਦੂਰ ਕਰਨੇ ਆ ਇਸ ਕਰਕੇ ਕੋਸ਼ਿਸ਼ ਕਰੋ ਕਿ ਹਰ ਵੇਲੇ ਨਾਮ ਸਾਡੇ ਅੰਦਰ ਚੱਲਦਾ ਰਹੇ ਬਹਾਨੇ ਬਣਾ ਬਣਾ ਕੇ ਨਾਮ ਜਪੋ ਤੇ ਮੈਂ ਤਾਂ ਪਹਿਲਾਂ ਵੀ ਗੱਲ ਕਰਦੀ ਨਹੀਂ ਆ ਵੀ ਪੈਣਾ ਬੀਬੀਆਂ ਦੇ ਕੋਲ ਤਾਂ ਬੜਾ ਵਧੀਆ ਮੌਕਾ ਇਨਾਮ ਜਪਣ ਦਾ ਕਰਦੇ ਕੰਮ ਵੀ ਨਾਲ-ਨਾਲ ਆਪਾਂ ਕਰੀ ਜਾ ਰਹੇ ਆ ਨਾਲ-ਨਾਲ ਵਾਹਿਗੁਰੂ ਜੀ ਦਾ ਜਾਪ ਕਰੀ ਜਾ ਰਹੇ ਆ ਇਹ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਆ ਤੇ ਜਦੋਂ ਫਿਰ ਆਪਾਂ ਨਾਮ ਜਪਦੇ ਹੋਏ ਕੰਮ ਕਰਦੇ ਆ ਨਾ ਇੱਕ ਗੱਲ ਤੁਸੀਂ ਨੋਟ ਕਰਿਓ ਜੇ ਉਹ ਕੰਮ ਕਰਦੇ ਆ ਕਦੇ ਵੀ ਥਕਾਵਟ ਨਹੀਂ ਹੁੰਦੀ ਇੱਕ ਵੱਖਰੀ ਹੀ ਤਾਕਤ ਸਰੀਰ ਦੇ ਅੰਦਰ ਆ ਜਾਂਦੀ ਆ ਬੰਦਾ ਬਹੁਤ ਛੇਤੀ ਕੰਮੜ ਮੇੜ ਲੈਂਦਾ ਹੈ ਅਤੇ ਸਰੀਰ ਵੀ ਥੱਕਦਾ ਪਤਾ ਨਹੀਂ ਇਹ ਕੰਮ ਤੁਸੀਂ ਕੱਲ ਤੋਂ ਅਹੀਂ ਕਰਕੇ ਦੇਖ ਲੈਣਾ ਸੋ ਕਰਦੇ ਸਾਰੇ ਕੰਮ ਕਰਦਿਆਂ ਹੋਇਆਂ ਆਪਾਂ ਵਾਹਿਗੁਰੂ ਜੀ ਦਾ ਨਾਮ ਜਪ ਸਕਦੇ ਆ ਸਾਨੂੰ ਕੋਈ ਮਨਾਹੀ ਨਹੀਂ ਆ ਅਤੇ ਬਾਕੀ ਕਰਦੇ ਵਿੱਚ ਦੋਵੇਂ ਵੇਲੇ ਗੁਰਬਾਣੀ ਦਾ ਪਾਠ ਜਰੂਰ ਲਗਾਇਆ ਕਰੋ ਕੀਰਤਨ ਲਗਾਇਆ ਕਰੋ ਕਿਉਂਕਿ ਇਹਦੇ ਨਾਲ ਭਲਾਈ ਹੋਵੇਗਾ ਕਿ ਜਿਹੜੇ ਘਰ ਦੇ ਜੀ ਅਜੇ ਤੱਕ ਨਾਮ ਬਾਣੀ ਤੋਂ ਦੂਰ ਆ ਭਜਨ ਬੰਦਗੀ ਤੋਂ ਦੂਰ ਆ ਉਹਨਾਂ ਦੇ ਕੰਨਾਂ ਦੇ ਵਿੱਚ ਕਿਸੇ ਨਾ ਕਿਸੇ ਬਹਾਨੇ ਰਾਹੀਂ ਗੁਰੂ ਦਾ ਨਾਮ ਜਾਵੇਗਾ ਤੇ ਗੁਰੂ ਦੇ ਸ਼ਬਦ ਦੇ ਵਿੱਚ ਇੰਨੀ ਤਾਕਤ ਆ ਵੀ ਇਹ ਕਿਸੇ ਵੀ ਰੂਪ ਦੇ ਵਿੱਚ ਮਨੁੱਖ ਦੇ ਅੰਦਰ ਚਲਿਆ ਜਾਵੇ ਭਾਵੇਂ ਅਸੀਂ ਭੋਜਨ ਪ੍ਰਸ਼ਾਦਾਂ ਬਣਾਉਂਦੇ ਆ ਹੋਇਆ ਨਾਮ ਜਪ-ਜਪ ਕੇ ਆਪਣੇ ਬੱਚਿਆਂ ਦੇ ਅੰਦਰ ਭੇਜੀਏ ਤੇ ਭਾਵੇਂ ਆਪਣੇ ਘਰ ਦੇ ਵਿੱਚ ਗੁਰਬਾਣੀ ਦਾ ਪਾਠ ਲਗਾ ਕੇ ਬੱਚਿਆਂ ਦੇ ਕੰਨਾਂ ਦੇ ਵਿੱਚ ਪਾਉਣ ਦਾ ਯਤਨ ਕਰੀਏ ਸ਼ਬਦ ਨੇ ਆਪਣਾ ਅਸਰ ਕਰ ਜਾਣਾ ਹੈ ਬਸ ਆਵਾਜ਼ ਕੰਨਾਂ ਦੇ ਵਿੱਚ ਪੈਣੀ ਚਾਹੀਦੀ ਆ ਹਲਕੀ ਜੀ ਆਵਾਜ਼ ਸੁਕੂਨ ਦੇਣ ਵਾਲੀ ਆਵਾਜ਼ ਦੇ ਨਾਲ ਆਪਣੇ ਘਰ ਦੇ ਵਿੱਚ ਦੋਵੇਂ ਟਾਈਮ ਗੁਰਬਾਣੀ ਦਾ ਪਾਠ ਲਵਾਂ ਓਨੀ ਕਾ ਆਵਾਜ਼ ਰੱਖੋ ਜਿਹੜੀ ਮਨ ਨੂੰ ਸ਼ਾਂਤ ਤੇ ਸੁਕੂਨ ਦਵੇ ਜਿੰਨੀ ਹੀ ਮੱਧਮ ਆਵਾਜ਼ ਦੇ ਵਿੱਚ ਆਪਾਂ ਬਾਣੀ ਸੁਣਦੇ ਆ ਉਨਾ ਹੀ ਸਾਨੂੰ ਸੰਜਮ ਭੀਆ ਤੇ ਮਨ ਨੂੰ ਸੁਕੂਨ ਮਿਲਦਾ ਹੈ ਸੋ ਇਹ ਕੰਮ ਨਹੀਂ ਆਪਣੇ ਘਰ ਦੇ ਵਿੱਚ ਜਰੂਰ ਕਰਿਓ ਜੀ ਇਹਦੇ ਤੇ ਕੋਈ ਪੈਸਾ ਨਹੀਂ ਲੱਗਦਾ ਤੇ ਨਾ ਹੀ ਕੋਈ ਬਹੁਤੀ ਮਿਹਨਤ ਵਾਲਾ ਕੰਮ ਹੈ ਵੀ ਭਾਈ ਹੱਡ ਤੋੜਨੇ ਮਿਹਨਤ ਕਰਨੀ ਪਣੀ ਨਾ ਬਸ ਆਪਣੇ ਟੀਵੀ ਨੂੰ ਹੀ ਆਨ ਕਰਨਾ ਹੈ ਤੇ ਗੁਰਬਾਣੀ ਦਾ ਪਾਠ ਲਾ ਦੇਣਾ ਹੈ ਦਰਬਾਰ ਸਾਹਿਬ ਤੋਂ ਦੋਵੇਂ ਟਾਈਮ ਲਾਈਵ ਹੁੰਦਾ ਹੈ ਤਾਂ ਤੁਸੀਂ ਦੋਵੇਂ ਵੇਲੇ ਆਪਣੇ ਘਰ ਦੇ ਵਿੱਚ ਪਾਠ ਲਾਉ ਨੂੰ ਕੀਰਤਨ ਲਾਓ ਬਾਕੀ ਘਰ ਦੇ ਕੰਮ ਕਰਦੇ ਹੋਇਆ ਆਪਣੇ ਮਨ ਦੇ ਵਿੱਚ ਜੋ ਜਪਣਾ ਹੈ ਉਹ ਤਾਂ ਜਪਣਾ ਹੀ ਜਪਣਾ ਹੈ ਖੇਰ ਦੇਖਿਓ ਕਿਸ ਤਰ੍ਹਾਂ ਸਾਡੇ ਆਪਣੇ ਆਪ ਦਾ ਸੁਧਾਰ ਹੁੰਦਾ ਅਤੇ ਨਾਲ ਨਾਲ ਬਾਕੀ ਕਰਦੇ ਜੀਆਂ ਦੇ ਉੱਤੇ ਵੀ ਇਹਦਾ ਬਹੁਤ ਚੰਗਾ ਪ੍ਰਭਾਵ ਪਵੇਗਾ ਤਾਂ ਮੈਂ ਤਾਂ ਹਮੇਸ਼ਾ ਹੀ ਇਹ ਗੱਲ ਕਰਦੀ ਨਹੀਂ ਜੋ ਵੀ ਕਰਦਾ ਜੀ ਅਮਰਤ ਵੇਲੇ ਉੱਠਦਾ ਏ ਨਾਮ ਜਪਦਾ ਏ ਗੁਰਬਾਣੀ ਦਾ ਪਾਠ ਕਰਦਾ ਏ ਗੁਰੂ ਘਰੇ ਜਾਂਦਾ ਹੈ ਉਹ ਆਪਣੇ ਗੁਰੂ ਦੇ ਉਪਦੇਸ਼ ਨੂੰ ਮੰਨ ਕੇ ਆਪਣੇ ਆਪ ਦੇ ਵਿੱਚ ਇੰਨਾ ਕੁ ਬਦਲਾਵ ਕਰ ਲਵੇ ਕਿ ਉਹਨੂੰ ਕਿਸੇ ਨੂੰ ਕੁਝ ਕਹਿਣ ਦੀ ਲੋੜ ਨਾ ਪਵੇ ਉਹਦਾ ਜੀਵਨ ਹੀ ਐਨਾ ਪ੍ਰਭਾਵਸ਼ਾਲੀ ਹੋ ਜਵੇ ਕਿ ਉਹਨੂੰ ਦੇਖ ਕੇ ਸਭ ਉਹਦੇ ਵਰਗਾ ਬਣਨਾ ਚਾਹਣ ਉਹਦੇ ਬੱਚੇ ਉਹਦੇ ਵਰਗਾ ਬਣਨਾ ਚਾਹਣ ਕਿ ਮੇਰੇ ਮਾਤਾ ਜੀ ਜਾਂ ਮੇਰੇ ਪਿਤਾ ਜੀ ਕਿੰਨੀ ਨਿਮਰਤਾ ਵਿੱਚ ਰਹਿੰਦੇ ਆ ਕਿੰਨੀ ਸਹਿਨਸ਼ੀਲਤਾ ਹੈ ਇਹਨਾਂ ਦੇ ਵਿੱਚ ਇਹ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਆ ਉਹ ਸਾਡੇ ਵਰਗਾ ਬਣਨਾ ਚਾਹਣ ਫਿਰ ਜਦੋਂ ਸਾਡੇ ਵਰਗਾ ਬਣਨਾ ਚਾਹਣਗੇ ਤੇ ਆ ਕੇ ਸਾਨੂੰ ਪੁੱਛਣਗੇ ਨਾ ਕਿ ਮਾਤਾ ਜੀ ਪਿਤਾ ਜੀ ਤੁਹਾਡੇ ਵਿੱਚ ਐਨੀ ਨਿਮਰਤਾ ਤੈਨੂੰ ਸਹਿਣ ਝਿਉਤਾ ਕਿੱਥੋਂ ਆਈ ਤੁਸੀਂ ਹਰ ਦੁੱਖ ਸੁੱਖ ਦੇ ਵਿੱਚ ਇੰਨਾ ਚੜ੍ਹਦੀ ਕਲਾ ਦੇ ਵਿੱਚ ਕਿਵੇਂ ਰਹਿ ਲੈਂਦੇ ਹੋ ਤਾਂ ਫਿਰ ਆਪਾਂ ਬੜੇ ਹੀ ਮਾਣ ਦੇ ਨਾਲ ਕਹਿ ਸਕਾਂਗੇ ਕਿ ਪੁੱਤਰ ਮੈਂ ਹਰ ਰੋਜ਼ ਗੁਰਬਾਣੀ ਦਾ ਪਾਠ ਕਰਦਾ ਹਾਂ ਇਹ ਤਾਕਤ ਇਹ ਪਾਵਰ ਮੈਨੂੰ ਗੁਰੂ ਦੇ ਗਿਆਨ ਦੇ ਵਿੱਚੋਂ ਮਿਲਦੀ ਆ ਤਾਂ ਫਿਰ ਸਾਨੂੰ ਬੱਚੇ ਨੂੰ ਸਮਝਾਉਣਾ ਨਹੀਂ ਪੈਣਾ ਕਿ ਪੁੱਤਰ ਤੂੰ ਅਮਰ ਤਵੇਲੇ ਉਠ ਉੱਠ ਕੇ ਪਾਠ ਕਰ ਗੁਰੂ ਕਰੇ ਜਤ ਉਹ ਆਪਣੇ ਆਪ ਹੀ ਸਾਡੇ ਪਾਏ ਹੋਏ ਤੂਰਨਿਆਂ ਤੇ ਚੱਲਣਾ ਸ਼ੁਰੂ ਕਰ ਦਵੇਗਾ ਸੋ ਸੰਗਤ ਜੀ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ ਮੇਰੀਆਂ ਭੈਣਾਂ ਜੇ ਵੀਡੀਓ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੇ ਤਾਂ ਜੋ ਇਹ ਮੈਸੇਜ ਹੋਰ ਵੀ ਭੈਣਾਂ ਤੱਕ ਪਹੁੰਚੇ ਅਤੇ ਮੇਰੀਆਂ ਭੈਣਾਂ ਸਿਰਫ ਸੁਣ ਕੇ ਛੱਡਿਓ ਨਾ ਇਹ ਕੰਮ ਕਰਕੇ ਦੇਖਿਓ ਜੇ ਮੈਂ ਤੁਹਾਨੂੰ ਆਪਣੇ ਨਿੱਜੀ ਤਜਰਬੇ ਤੋਂ ਦੱਸ ਰਹੀ ਹਾਂ ਕਿ ਇਹਦੇ ਨਾਲ ਬੜੀ ਤੇਜ਼ੀ ਦੇ ਨਾਲ ਸਾਡੇ ਆਪਣੇ ਆਪ ਦੇ ਵਿੱਚ ਬਦਲਾਅ ਆਉਂਦਾ ਹੈ ਆਪਾਂ ਸਾਰਾ ਦਿਨ ਬੈਠ ਕੇ ਭਗਤੀ ਨਹੀਂ ਕਰ ਸਕਦੇ ਪਰ ਹਾਂ ਆਪਾਂ ਤੁਰਦਿਆਂ ਫਿਰਦਿਆਂ ਕੰਮਕਾਰ ਕਰਦਿਆਂ ਹੋਇਆਂ ਤਾਂ ਕਰ ਸਕਦੇ ਹਾਂ ਨਾ ਤੇ ਇਸੇ ਭਗਤੀ ਨੇ ਹੀ ਬੇੜਾ ਪਾਰ ਲਾ ਦੇਣਾ ਹੈ ਬੜੇ ਬਦਲਾਅ ਹੋ ਜਾਂਦੇ ਆ ਇਨਸਾਨ ਦੇ ਅੰਦਰ ਜਦੋਂ ਸੱਚੇ ਮਨੁ ਗੁਰੂ ਦੇ ਨਾਲ ਲੱਗਦਾ ਹੈ